ਈਦ ਉਲ ਅਜ਼ਹਾ ਦਾ ਤਿਉਹਾਰ ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ। ਅੱਜ ਮਲੇਰਕੋਟਲਾ ਦੀ ਵੱਡੀ ਈਦਗਾਹ ਦੇ ਵਿੱਚ ਵੀ ਈਦ ਦੀ ਨਮਾਜ਼ ਅਦਾ ਕੀਤੀ ਗਈ ਅਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਦੁਆਵਾਂ ਨੇ ਉਹ ਮੰਗੀਆਂ ਗਈਆਂ। ਜਮੀਲ ਉਰ ਰਹਿਮਾਨ ਜੀ ਨੇ ਜਿਹੜੇ ਐਮਐਲਏ ਮਲੇਰਕੋਟਲਾ, ਉਹਨਾਂ ਵੱਲੋਂ ਅੱਜ ਜਿਹੜੀਆਂ ਹੈਗੀਆਂ ਇੱਥੇ ਆ ਕੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੂੰ ਜਿਹੜੀ ਈਦ ਮੁਬਾਰਕਬਾਦ ਜਿਹੜੀ ਦਿੱਤੀ ਗਈ ਆ। ਲੱਖਾਂ ਦੀ ਤਾਦਾਦ ਦੇ ਵਿੱਚ ਇਸ ਈਦਗਾਹ ਦੇ ਵਿੱਚ ਜਿਹੜੇ ਲੋਕ ਨੇ ਉਹ ਈਦ ਦੀ ਨਮਾਜ਼ ਅਦਾ ਕਰਨ ਪਹੁੰਚੇ ਤੇ ਜਿਹੜੇ ਗੈਰ ਮੁਸਲਿਮ ਲੋਕ ਸੀ ਉਹ ਵੀ ਇੱਥੇ ਮੁਸਲਮਾਨ ਭਾਈਚਾਰੇ ਨੂੰ ਜਿਹੜੀਆਂ ਈਦ ਦੀਆਂ ਮੁਬਾਰਕਾਂ ਦੇਣ ਵਾਸਤੇ ਉਹ ਇੱਥੇ ਪਹੁੰਚੇ ਸੀ। ਗੱਲਬਾਤ ਕਰਾਂਗੇ ਇੱਥੇ ਐਮਐਲਏ ਸਾਹਿਬ ਨਾਲ। ਸਰ, ਕੀ ਕਹੋਗੇ, ਅੱਜ ਕੀ ਮੁਬਾਰਕਬਾਦ ਦੋਗੇ?
ਅੱਜ ਈਦ ਉਲ ਅਜ਼ਹਾ ਦਾ ਪਵਿੱਤਰ ਤਿਉਹਾਰ ਹੈ। ਇਸ ਨੂੰ ਬਕਰਾ ਈਦ ਵੀ ਕਿਹਾ ਜਾਂਦਾ ਹੈ ਔਰ ਇਸ ਈਦ ਦੇ ਇਸ ਪਵਿੱਤਰ ਦਿਹਾੜੇ ਦੇ ਮੌਕੇ ਤੇ ਮੈਂ ਪੂਰੀ ਦੁਨੀਆ ਭਰ ਦੇ ਮੁਸਲਮਾਨ ਭਾਈਚਾਰੇ ਨੂੰ, ਖਾਸ ਕਰਕੇ ਸਾਡੇ ਭਾਰਤ ਦੇ ਔਰ ਵਿਸ਼ੇਸ਼ ਤੌਰ ਤੇ ਸਾਡੇ ਪੰਜਾਬ ਦੇ ਮੁਸਲਮਾਨ ਭਾਈਚਾਰੇ ਨੂੰ ਮੈਂ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾ ਹਾਂ। ਔਰ ਈਦ ਦਾ ਇਹ ਤਿਉਹਾਰ ਹਜ਼ਰਤ ਇਬਰਾਹੀਮ ਅਲੈਹਿੱਸਲਾਮ ਔਰ ਉਹਨਾਂ ਦੇ ਬੇਟੇ ਹਜ਼ਰਤ ਇਸਮਾਈਲ ਅਲੈਹਿੱਸਲਾਮ ਦੀ ਸੁੰਨਤ ਹੈ ਔਰ ਉਹਨਾਂ ਦੀ ਕੁਰਬਾਨੀ ਦੀ ਯਾਦ ਦਿਲਾਉਂਦਾ ਹੈ ਕਿ ਅੱਲਾਹ ਤਾਲਾ ਦਾ ਹੁਕਮ ਪਾ ਕੇ ਹਜ਼ਰਤ ਇਬਰਾਹੀਮ ਅਲੈਹਿੱਸਲਾਮ ਨੇ ਆਪਣੇ ਬੇਟੇ ਦੀ ਕੁਰਬਾਨੀ ਦਾ ਨਜ਼ਰਾਨਾ ਰੱਬ ਦੇ ਹਜ਼ੂਰ ਪੇਸ਼ ਕੀਤਾ ਔਰ ਅੱਲਾਹ ਤਾਲਾ ਨੇ ਉਹਨਾਂ ਦੀ ਥਾਂ ਤੇ ਦੁੰਬਾ ਉਤਾਰਿਆ ਜੰਨਤ ਦੇ ਵਿੱਚੋਂ। ਔਰ ਉਹ ਰਵਾਇਤ ਜਿਹੜੀ ਹੈ, ਉਹ ਸੁੰਨਤ ਜਿਹੜੀ ਹੈ, ਉਹ ਤਰੀਕਾ ਜਿਹੜਾ ਹੈ, ਉਹ ਅੱਜ ਤੱਕ ਪੂਰੇ ਵਰਲਡ ਦੇ ਵਿੱਚ ਮੁਸਲਮਾਨ ਭਾਈਚਾਰਾ ਜਿਹੜਾ ਹੈ ਉਹ ਈਦ ਉਲ ਅਜ਼ਹਾ ਦੇ ਮੌਕੇ ਤੇ ਦੁਹਰਾਉਂਦਾ ਆ ਰਿਹਾ ਹੈ। ਔਰ ਹਜ਼ਰਤ ਇਸਮਾਈਲ ਅਲੈਹਿੱਸਲਾਮ ਨੂੰ ਜਦੋਂ ਹਜ਼ਰਤ ਇਬਰਾਹੀਮ ਅਲੈਹਿੱਸਲਾਮ ਉਹਨਾਂ ਦੇ ਪਿਤਾ ਜੀ ਨੇ ਦੱਸਿਆ ਕਿ ਰੱਬ ਦਾ ਹੁਕਮ ਹੈ ਕਿ ਤੁਹਾਡੀ ਮੈਂ ਰੱਬ ਦੇ ਰਸਤੇ 'ਚ ਕੁਰਬਾਨੀ ਕਰਨੀ ਹੈ, ਤਾਂ ਉਹਨਾਂ ਨੇ ਫੌਰੀ ਤੌਰ ਤੇ ਰਜ਼ਾਮੰਦੀ ਜ਼ਾਹਰ ਕੀਤੀ, ਕਿਹਾ, "افعل ما تؤمر ستجدني إن شاء الله من الصابرين।" ਐ ਮੇਰੇ ਅੱਬੂ ਜਾਨ, ਜੋ ਰੱਬ ਨੇ ਤੁਹਾਨੂੰ ਹੁਕਮ ਦਿੱਤਾ ਹੈ, ਇਸ ਨੂੰ ਤੁਰੰਤ ਪੂਰਾ ਕਰੋ, ਮੈਨੂੰ ਤੁਸੀਂ ਸਬਰ ਕਰਨ ਵਾਲਿਆਂ ਵਿੱਚੋਂ ਪਾਵੋਗੇ। ਤੇ ਇਸ ਤੋਂ ਮਤਲਬ ਹੈ ਵੀ ਇਹ ਸਿੱਧ ਹੁੰਦਾ ਹੈ ਕਿ ਕਿੰਨੇ ਮਤਲਬ ਉੱਚੇ ਕਿਰਦਾਰ ਦੇ ਮਾਲਿਕ ਸਨ ਹਜ਼ਰਤ ਇਸਮਾਈਲ ਅਲੈਹਿੱਸਲਾਮ ਕਿ ਆਪਣੇ ਅੱਬੂ ਦੇ ਹੁਕਮ ਤੇ ਉਹਨਾਂ ਨੇ ਫੌਰਨ ਮਤਲਬ ਹੈ ਵੀ ਲੱਬੈਕ ਕਿਹਾ। और ये फैज़ान नज़र था या कि मकतब की करामत थी, सिखाए किसने इस्माइल को आदाब फ़र्ज़ंदी। ਤੇ ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਵੀ ਪੂਰੇ ਜੀਵਨ ਵਿੱਚ ਗਰੀਬ ਲੋਕਾਂ ਲਈ, ਬੇਸਹਾਰਾ ਲੋਕਾਂ ਲਈ, ਹੱਕ ਔਰ ਇਨਸਾਫ ਲਈ ਡਟ ਕੇ ਖੜੀਏ ਔਰ ਹਰ ਵਕਤ ਅਸੀਂ ਹੱਕ ਔਰ ਸੱਚ ਦੇ ਲਈ ਕੁਰਬਾਨੀ ਦੇਣ ਦੇ ਲਈ ਤਿਆਰ ਰਹੀਏ। ਰੱਬ ਦੇ ਹੁਕਮਾਂ ਦੀ ਪਾਬੰਦੀ ਲਈ ਹਮੇਸ਼ਾ ਅਸੀਂ ਤਿਆਰ ਰਹੀਏ।
ਭਗਵੰਤ ਮਾਨ ਜੀ ਨੇ, ਜਿਹੜੇ ਮੁੱਖ ਮੰਤਰੀ ਪੰਜਾਬ, ਉਹਨਾਂ ਵੱਲੋਂ ਵੀ ਜਾਣੀ ਕੋਈ ਸੰਦੇਸ਼ ਦਿੱਤਾ ਗਿਆ ਜੀ?
ਹਾਂ, ਬਿਲਕੁਲ ਜੀ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਈਦ ਦੇ ਇਸ ਪਵਿੱਤਰ ਮੌਕੇ ਤੇ ਪੂਰੇ ਪੰਜਾਬ ਦੇ ਮੁਸਲਮਾਨ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਪੇਸ਼ ਕੀਤੀਆਂ ਹਨ। ਮੈਂ ਪੰਜਾਬ ਸਰਕਾਰ ਵੱਲੋਂ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਵੱਲੋਂ ਅੱਜ ਈਦਗਾਹ ਦੀ ਫਸੀਲ ਤੋਂ ਵੀ ਮੁਸਲਮਾਨ ਭਾਈਚਾਰੇ ਨੂੰ ਮੁਬਾਰਕਬਾਦ ਦਿੱਤੀ ਹੈ ਤੇ ਹੁਣ ਫਿਰ ਮੈਂ ਮਤਲਬ ਹੈ ਵੀ ਉਹਨਾਂ ਵੱਲੋਂ ਪੰਜਾਬ ਦੇ ਸਮੂਹ ਮੁਸਲਮਾਨ ਭਾਈਚਾਰੇ ਨੂੰ ਈਦ ਉਲ ਅਜ਼ਹਾ ਦੀਆਂ ਮੁਬਾਰਕਾਂ ਪੇਸ਼ ਕਰਦਾ ਹਾਂ।